ਫਿਰ ਸਭ ਗੱਲ ਕੈਨੇਡਾ ਦੀ ਕਰਦੇ ਹਾਂ ਔਰ ਮੰਦਭਾਗੀ ਗੱਲ ਹੈ ਕਿ ਕੈਨੇਡਾ ਦੇ ਵਿੱਚ ਭਾਰਤੀਆਂ ਦੇ ਖਿਲਾਫ ਜਿਹੜੀ ਨਫ਼ਰਤ ਹੈ, ਉਹ ਇੱਕਦਮ ਵਧਣ ਲੱਗੀ ਹੈ। ਕੀ ਕਾਰਨ ਮੰਨਦੇ ਹੋ?
ਦੇਖੋ, ਕੈਨੇਡਾ ਉਹ ਮੁਲਕ ਹੈ ਜਿੱਥੇ ਇਸ ਤਰ੍ਹਾਂ ਬਹੁਤ welcome ਕੀਤਾ ਜਾਂਦਾ ਇਮੀਗ੍ਰੈਂਟਸ ਨੂੰ, ਵੱਖਰੇ ਵੱਖਰੇ ਰੰਗਾਂ ਦੇ, ਰੰਗ ਭੇਦ ਦੀ ਨੀਤੀ ਲਈ ਕੋਈ ਥਾਂ ਨਹੀਂ ਹੈ ਅਤੇ ਸਭ ਨੂੰ ਬਰਾਬਰ ਸਮਝਿਆ ਜਾਂਦਾ ਹੈ। ਪਰ ਉਹਨਾਂ ਚੀਜ਼ਾਂ ਨੂੰ ਐਨਾਲਾਈਜ਼ ਵੀ ਸਮੇਂ-ਸਮੇਂ 'ਤੇ ਕੀਤਾ ਜਾਂਦਾ, ਅੰਕੜੇ ਵੀ ਇਕੱਠੇ ਕੀਤੇ ਜਾਂਦੇ ਨੇ ਕਿ ਸਮਾਜ ਵਿੱਚ ਹੋ ਕੀ ਰਿਹਾ। ਇਸ ਤਰ੍ਹਾਂ ਖੁੱਲ੍ਹਾ ਨਹੀਂ ਛੱਡਿਆ ਜਾਂਦਾ। ਕਾਨੂੰਨ ਵੀ ਸਖਤ ਹੈ, ਕੁਝ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ। L G B T Q ਭਾਈਚਾਰਾ ਜਿਹੜਾ, ਤੁਸੀਂ ਦੇਖਿਆ Punjab ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਨੇ ਇੱਕ ਗੈਦਰਿੰਗ ਰੱਖੀ ਸੀ ਤਾਂ ਕਿੰਨਾ ਰੌਲਾ ਪਿਆ, ਸ਼ਰੇਆਮ ਸੋਸ਼ਲ ਮੀਡੀਆ 'ਤੇ ਪੋਸਟਾਂ ਵਗੈਰਾ ਪਈਆਂ। ਪਰ ਕੈਨੇਡਾ ਵਿੱਚ ਜੇ ਕੋਈ ਆਗੂ ਇਸ ਤਰ੍ਹਾਂ ਕਰੇ ਤਾਂ ਉਹਨੂੰ ਇੱਕਦਮ ਜਿਹੜਾ ਜਵਾਬ ਦੇਣਾ ਪਵੇਗਾ ਕਿ ਤੁਸੀਂ ਇਹ ਕੀ ਕਹਿ ਰਹੇ ਹੋ। ਖੈਰ, ਇਸ ਵੇਲੇ ਜਿਹੜਾ ਏਸ਼ੀਅਨ ਭਾਈਚਾਰਾ ਹੈ ਅਤੇ ਉਹਦੇ ਵਿੱਚੋਂ ਜਿਹੜੇ ਇੰਡੀਅਨ ਨੇ, ਉਹਨਾਂ ਨੂੰ ਨਿਸ਼ਾਨੇ 'ਤੇ ਲਿਆ ਜਾ ਰਿਹਾ, ਖਾਸ ਤੌਰ 'ਤੇ ਔਨਲਾਈਨ। ਜੇ ਐਕਸ ਦੇ ਉੱਪਰ ਪੋਸਟਾਂ ਦੀ ਗੱਲ ਕਰੀਏ ਤਾਂ ਮਈ ਦੋ ਹਜ਼ਾਰ ਤੇਈ ਤੋਂ ਲੈ ਕੇ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਛੱਬੀ ਹਜ਼ਾਰ ਪੋਸਟਾਂ ਐਕਸ ਦੇ ਉੱਪਰ ਇਹੋ ਜਿਹੀਆਂ ਦੇਖੀਆਂ ਗਈਆਂ ਜਿੱਥੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਬਹੁਤ ਕੁਝ ਜਿਹੜਾ ਮਾੜੇ ਲਫ਼ਜ਼ ਜਿਹੜੇ ਸੀ ਉਹ ਬੋਲੇ ਗਏ। ਅਤੇ ਜੇ ਉਸ ਤੋਂ ਪਿਛਲੇ ਇੱਕ ਸਾਲ ਦਾ ਹਿਸਾਬ ਕਿਤਾਬ ਲਾਇਆ ਜਾਵੇ ਤਾਂ ਉਹਦੇ ਨਾਲੋਂ ਸਾਢੇ ਤੇਰ੍ਹਾਂ ਸੌ ਪਰਸੈਂਟ ਜਿਹੜਾ ਜ਼ਿਆਦਾ ਸੀ, ਬਹੁਤ ਜ਼ਿਆਦਾ ਇੱਕਦਮ ਵਧਿਆ। ਇਹ ਜਿਹੜੇ ਅੰਕੜੇ ਨੇ Institute for Strategic Dialogue I S D ਨੇ ਇਕੱਠੇ ਕੀਤੇ ਨੇ ਅਤੇ ਇੱਕ ਬਹੁਤ ਸੋਹਣਾ ਆਰਟੀਕਲ ਜਿਹੜਾ ਹੈ ਜੀ, ਉਹਦੇ ਵਿੱਚੋਂ ਮੈਂ ਅੰਕੜੇ ਆਪ ਜੀ ਨਾਲ ਸਾਂਝੇ ਕਰ ਰਿਹਾ। ਹੇਟ ਕ੍ਰਾਈਮ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਸੌ ਪਰਸੈਂਟ ਵੱਧ ਗਿਆ, ਨਫ਼ਰਤ ਵਾਲੇ ਜੁਰਮ। ਬਰੈਂਪਟਨ, ਟੋਰਾਂਟੋ ਤੇ calgary ਜਿਹੜੇ ਨੇ, ਇਹਨਾਂ ਦਾ ਸੈਂਟਰ ਦੱਸੇ ਜਾਂਦੇ ਨੇ ਕਿ ਇੱਥੇ ਜ਼ਿਆਦਾ ਵਧਿਆ। ਜਿਹੜੇ ਅੰਕੜੇ ਨੇ ਉਹਨਾਂ ਨਾਲ ਇੱਕ ਬੜੀ ਕਾਲੀ ਤਸਵੀਰ ਜਿਹੜੀ ਪੇਸ਼ ਹੁੰਦੀ ਹੈ। I S D report ਕਰਦੀ ਹੈ ਕਿ ਸਾਊਥ ਏਸ਼ੀਅਨ ਹੇਟ ਕ੍ਰਾਈਮ ਜਿਹੜੇ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇਈ ਤੱਕ ਦੋ ਸੌ ਸਤਾਈ ਪਰਸੈਂਟ ਵੱਧ ਗਏ ਨੇ ਪਿਛਲੇ ਇੱਕ ਦੋ ਸਾਲਾਂ ਵਿੱਚ, ਬਹੁਤ ਹੀ ਜ਼ਿਆਦਾ। ਇਹ ਉਹ ਕ੍ਰਾਈਮ ਨੇ ਜਿਹੜੇ ਕਿ ਸਾਊਥ ਏਸ਼ੀਅਨਾਂ ਤੇ ਭਾਵ ਇੰਡੀਅਨਸ ਨੂੰ ਟਾਰਗੇਟ ਕਰਕੇ ਕੀਤੇ ਜਾਂਦੇ ਨੇ। ਜਿਹੜੇ ਪੁਲਿਸ ਨੂੰ ਰਿਪੋਰਟ ਕੀਤੇ ਜਾਂਦੇ ਨੇ ਇੰਸੀਡੈਂਟ, ਉਹ ਸਾਲਾਨਾ ਜਿਹੜੇ ਨੇ ਇੱਕ ਸੌ ਚਾਲੀ ਕੁ ਹੋਇਆ ਕਰਦੇ ਸੀ ਪਿਛਲੇ ਸਾਲਾਂ ਦੇ ਵਿੱਚ, ਉਹ ਸਾਢੇ ਚਾਰ ਸੌ ਤੋਂ ਪਾਰ ਹੋ ਗਏ ਨੇ। ਔਨਲਾਈਨ ਇੱਕ ਕਿਸਮ ਦਾ ਕ੍ਰਾਈਸਿਸ ਦੱਸਿਆ ਜਾ ਰਿਹਾ। ਦੋ ਹਜ਼ਾਰ ਤੇਈ ਤੇ ਚੌਵੀ ਦੇ ਦਰਮਿਆਨ ਐਕਸ ਦੇ ਉੱਪਰ ਸਾਢੇ ਤੇਰ੍ਹਾਂ ਸੌ ਪਰਸੈਂਟ ਜਿਹੜੀਆਂ ਹੇਟ ਪੋਸਟਾਂ ਸੀਗੀਆਂ ਸਾਊਥ ਏਸ਼ੀਅਨਾਂ ਨੂੰ ਨਿਸ਼ਾਨਾ ਬਣਾ ਕੇ ਜਿਹੜੀਆਂ ਪਾਈਆਂ ਗਈਆਂ, ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਤੇ ਛੱਬੀ ਹਜ਼ਾਰ ਤੱਕ ਗਿਣਤੀ ਜਿਹੜੀ ਉਹਨਾਂ ਦੀ ਪਹੁੰਚ ਗਈ।
ਇਹਨਾਂ ਪੋਸਟਾਂ ਦੇ ਵਿੱਚ ਡਿਪੋਰਟ, ਇਨਵੇਡਰਸ, ਹੋਰ ਵੱਖਰੇ ਵੱਖਰੇ ਕਿਸਮ ਦੇ ਲਫ਼ਜ਼ ਜਿਹੜੇ ਨੇ ਉਹ ਇਹਨਾਂ ਲਈ ਦਿੱਤੇ ਜਾਂਦੇ ਨੇ। ਨੌਕਰੀਆਂ ਹਥਿਆਉਣ ਵਾਲੇ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਲਫ਼ਜ਼ ਬੋਲੇ ਜਾਂਦੇ ਨੇ। ਤੇ ਇੱਕ ਪੋਸਟ ਜਿਹੜੀ ਸੀ ਉਹਦੇ ਰਿਗਾਰਡਿੰਗ ਦੱਸਿਆ ਜਾਂਦਾ ਕਿ ਜਿਸ ਵਿੱਚ ਲਿਖਿਆ ਗਿਆ ਸੀ ਕਿ ਡਿਪੋਰਟ ਦ ਇਨਵੇਡਰਸ, ਉਸ ਸੱਤ ਲੱਖ ਸੱਠ ਹਜ਼ਾਰ ਵਿਊ ਤੇ ਤੇਰਾਂ ਹਜ਼ਾਰ ਲਾਈਕ ਉਸ ਨੂੰ ਮਿਲੇ। ਇਸ ਦੇ ਨਾਲ ਪਤਾ ਲੱਗਦਾ ਹੈ ਕਿ ਕਿੱਧਰ ਨੂੰ ਕਹਾਣੀ ਜਾ ਰਹੀ ਹੈ। ਔਰ ਇਹਦੇ ਵਿੱਚ ਕਾਲਸ ਆਫ ਵਾਇਲੈਂਸ, ਭਾਵ ਇਹਨਾਂ ਇਸ ਭਾਈਚਾਰੇ ਦੇ ਖਿਲਾਫ ਹਿੰਸਾ ਭੜਕਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੇ ਟੌਕਸਿਕ ਐਨਵਾਇਰਮੈਂਟ ਜਿਹੜਾ ਫਿਰ ਉਹ ਆਮ ਦੁਨੀਆ ਦੇ ਵਿੱਚ ਵੀ ਫੈਲਦਾ ਜਾ ਰਿਹਾ ਸੋਸ਼ਲ ਮੀਡੀਆ ਤੋਂ, ਆਨਲਾਈਨ ਤੋਂ। ਪਬਲਿਕਲੀ ਵੀ ਜਿਹੜਾ ਕ੍ਰਾਈਮ ਹੈ ਜਿਹੜਾ ਇਹ ਜ਼ਿਆਦਾ ਨਜ਼ਰ ਆ ਰਿਹਾ ਤੇ ਇੰਡੀਅਨ ਡਿਸੈਂਟ ਪ੍ਰਤੀ ਨੈਗੇਟਿਵ ਪ੍ਰਚਾਰ ਜਿਹੜਾ ਆ ਉਹ ਬਹੁਤ ਜ਼ਿਆਦਾ ਕੀਤਾ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਫਰਾਡ ਰਿੰਗ ਜਿਹੜਾ ਸੀ ਓਨਟੇਰੀਓ ਵਿੱਚ ਫੜਿਆ ਗਿਆ, ਜਿਹਦੇ ਵਿੱਚ ਕਈ ਭਾਰਤੀ ਮੂਲ ਦੇ ਲੋਕ ਜਿਹੜੇ ਫੜੇ ਗਏ। ਕਾਰਾਂ ਦੀ ਚੋਰੀ ਦੇ ਵਿੱਚ ਬਹੁਤ ਸਾਰੇ ਭਾਰਤੀ ਤੇ ਪੰਜਾਬੀ ਮੂਲ ਦੇ ਮੁੰਡੇ ਫੜੇ ਗਏ। ਤੇ ਇਸ ਤੋਂ ਬਾਅਦ ਫਿਰ ਆਨਲਾਈਨ ਸੋਸ਼ਲ ਮੀਡੀਆ ਤੇ ਇੱਕਦਮ ਜਿਹੜਾ ਸੀ ਉਹ ਚੰਗਾ ਪ੍ਰਚਾਰ ਜਿਹੜਾ ਸੀ ਉਹ ਭਾਰਤੀਆਂ ਦੇ ਖਿਲਾਫ ਹੋਇਆ ਤੇ ਇਹਦੇ ਨਾਲ ਅਸੀਂ ਵੀ ਕੋਈ ਰਸਤਾ ਉਹਨਾਂ ਦਾ ਸੌਖਾ ਕੀਤਾ। ਗੈਂਗ ਰਿਲੇਟਡ ਐਕਟੀਵਿਟੀ ਵਧੀ ਹੈ ਤੇ ਸਾਡੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਤਾਂ ਹੋਰਨਾਂ ਚੀਜ਼ਾਂ ਦੇ ਉੱਪਰ ਤੇ ਸਟਰੀਟਸ ਦੇ ਉੱਪਰ ਕੁਛ ਅਜਿਹੇ ਮੁਜ਼ਾਹਰੇ ਅਸੀਂ ਕੀਤੇ ਜਿਨ੍ਹਾਂ ਨਾਲ ਉਹਨਾਂ ਨੂੰ ਇਹ ਇਹ ਜਿਹੜੇ ਲੋਕ ਸੀ ਅਜਿਹੇ ਬਿਆਨ ਦੇਣ ਵਾਲੇ, ਉਹਨਾਂ ਨੂੰ ਹਵਾ ਮਿਲੀ। ਜੇ ਦੋ ਹਜ਼ਾਰ ਅਠਾਰਾਂ ਦੀ ਗੱਲ ਕਰੀਏ ਤਾਂ ਸਰਕਾਰੀ ਏਜੰਸੀ ਸਟੈਟਿਸਟਿਕਸ ਕੈਨੇਡਾ ਦੀ ਸਟੱਡੀ ਨੇ ਕਿਹਾ ਸੀ ਕਿ ਇੰਡੀਅਨਸ ਜਿਹੜੇ ਆਉਂਦੇ ਨੇ, ਇਮੀਗ੍ਰੈਂਟ ਆਉਂਦੇ ਨੇ, ਉਹ ਇੱਥੇ ਦੇ ਨੇਟਿਵ ਜਿਹੜੇ ਬੋਰਨ ਕੈਨੇਡੀਅਨ ਨੇ ਉਹਨਾਂ ਨਾਲੋਂ ਦੋ ਢਾਈ ਪਰਸੈਂਟ ਘੱਟ ਜੁਰਮ ਕਰਦੇ ਨੇ। ਇਹ ਪੁਰਾਣੇ ਅੰਕੜੇ ਨੇ, ਕਿ ਨਵੇਂ ਵੀ ਇਸੇ ਤਰ੍ਹਾਂ ਦੇ ਨੇ ਉਹ ਸਾਡੇ ਕੋਲ ਅਜੇ ਨਹੀਂ ਆ। ਪਰ ਐਕਸ, ਟਿਕਟੌਕ, ਇੰਸਟਾਗ੍ਰਾਮ ਜਿਹੜੇ ਨੇ ਇਸ ਵੇਲੇ ਇਸ ਦਾ ਸਭ ਕਾਸੇ ਦਾ ਪਲੇਟਫਾਰਮ ਬਣੇ ਹੋਏ ਨੇ, ਕਿਉਂਕਿ ਇਹਦੇ ਵਿੱਚ ਇਨਫਲੇਮੇਟਰੀ ਕੰਟੈਂਟ ਜਿਹੜਾ ਹੈ ਤੇ ਕੁਝ ਫਾਲਸ ਕਲੇਮ ਜਿਹੜੇ ਕੀਤੇ ਜਾਂਦੇ ਨੇ ਜਿਨ੍ਹਾਂ ਨੂੰ ਚੈੱਕ ਕਰਨ ਦਾ ਕੋਈ ਤਰੀਕਾ ਨਹੀਂ ਅਨਲੈਸ ਕਿ ਸਾਹਮਣੇ ਵਾਲਾ ਬੰਦਾ ਜਾਣਦਾ ਹੀ ਹੋਵੇ ਕਿ ਜਿਹੜੀ ਮੇਰੇ ਸਾਹਮਣੇ ਗੱਲ ਕੀਤੀ ਜਾ ਰਹੀ ਹੈ ਉਹ ਝੂਠ ਹੈ। ਉਹ ਹਵਾ ਦਿੰਦੀ ਹੈ, ਬਲਦੀ ਤੇ ਤੇਲ ਪਾਉਣ ਦਾ ਕੰਮ ਕਰਦੀ ਹੈ। ਔਰ ਇਸੇ ਤਰ੍ਹਾਂ ਇੱਕ ਜਿਹੜੀ ਪੋਸਟ ਦੱਸੀ ਜਾਂਦੀ ਹੈ ਐਕਸ ਦੇ ਉੱਪਰ, ਉਹਦੇ ਵਿੱਚ ਕਿਹਾ ਗਿਆ ਸੀ ਕਿ ਫ੍ਰੀ ਹਾਊਸਸ ਔਰ ਰਿਪਲੇਸ ਕੈਨੇਡੀਅਨਸ। ਔਰ ਇਹ ਵੀ ਕਿਹਾ ਜਾ ਜਾ ਰਿਹਾ ਸੀ ਕਿ ਇੰਡੀਅਨ ਜਿਹੜੇ ਨੇ ਘਰ ਹਥਿਆ ਰਹੇ ਨੇ, ਘਰ ਮਹਿੰਗੇ ਕਰ ਰਹੇ ਨੇ ਤੇ ਇਹ ਇਹੋ ਜਿਹੀਆਂ ਪੋਸਟ ਨੂੰ ਮਿਲੀਅਨਸ ਵਿਊ ਮਿਲੇ। ਇਮੀਗ੍ਰੈਂਟਸ ਨੂੰ ਜਿਹੜਾ ਕਿਹਾ ਜਾਂਦਾ ਕਿ ਇਹ ਸਾਡੀਆਂ ਨੌਕਰੀਆਂ ਤੇ ਘਰ ਸਾਡੇ ਖੋਹ ਰਹੇ ਨੇ ਤੇ ਐਵਰੇਜ ਹਾਊਸ ਪ੍ਰਾਈਸਿਸ ਜਦੋਂ ਘਰਾਂ ਦੇ ਵਿੱਚ ਵਧੀ ਹੈ, ਉਸ ਤੋਂ ਬਾਅਦ ਫਿਰ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੇ ਫਾਈਨਾਂਸਿਸ ਦਾ ਖਿਆਲ ਨਹੀਂ ਰੱਖਿਆ ਜਾਂ ਕਈ ਵਾਰੀ ਕੁਦਰਤੀ ਵੀ ਹੋ ਜਾਂਦਾ, ਉਹਨਾਂ ਨੂੰ ਫਿਰ ਜ਼ਿਆਦਾ ਔਖਿਆਈ ਲੱਗੀ ਇਸ ਮਾਮਲੇ ਦੇ ਵਿੱਚ। ਸੋ ਇੰਡੀਅਨ ਇਮੀਗ੍ਰੈਂਟਸ ਵਿਜ਼ੀਬਲ ਵੀ ਨੇ, ਖਾਸ ਤੌਰ ਤੇ sikh ਭਾਈਚਾਰਾ, ਪਗੜੀਧਾਰੀ ਦਸਤਾਰ ਬੰਨ੍ਹਣ ਵਾਲਿਆਂ ਨੂੰ ਇਸ ਦੀਆਂ ਸਮੱਸਿਆਵਾਂ ਹੋਰ ਜ਼ਿਆਦਾ ਰੀਅਲ ਵਰਲਡ ਦੇ ਵਿੱਚ ਸਹਿਣੀਆਂ ਪੈ ਸਕਦੀਆਂ ਨੇ।
ਇਹ ਕਿਹਾ ਜਾ ਰਿਹਾ ਕਿ ਨੌਕਰੀਆਂ ਚੁਰਾ ਰਹੇ ਨੇ ਇਹ ਤੇ ਡਰਾਈਵਿੰਗ ਜੌਬਸ, ਦੂਸਰੀ ਤੀਸਰੀ ਜੌਬਸ ਤੇ ਹੋਰ ਕੇ ਚੰਗੀਆਂ ਜੌਬਸ ਜਿਹੜੀਆਂ ਨੇ ਵੱਡੀਆਂ, ਉਹਨਾਂ ਦੇ ਵਿੱਚ ਇਹਨਾਂ ਦਾ ਚੰਗਾ ਬੋਲਬਾਲਾ ਹੈ ਤੇ ਰਾਜਨੀਤੀ ਦੇ ਵਿੱਚ ਬੋਲਬਾਲਾ ਹੈ। ਇਹ ਸਾਰੀਆਂ ਗੱਲਾਂ ਨੂੰ ਬੈਲੈਂਸ ਆਊਟ ਕਰਨਾ ਪਵੇਗਾ। ਸਰਕਾਰਾਂ ਇਸ ਪਾਸੇ ਵੱਲ ਧਿਆਨ ਦੇ ਰਹੀਆਂ ਨੇ। ਇਕਨੋਮਿਕਲੀ ਇੰਡੀਅਨ ਮਾਈਗ੍ਰੈਂਟ ਜਿਹੜੇ ਨੇ ਕਿੰਨਾ ਕੰਟਰੀਬਿਊਟ ਕਰ ਰਹੇ ਨੇ? ਦੋ ਹਜ਼ਾਰ ਤੇਈ ਦੀ ਫਰੇਜ਼ਰ ਇੰਸਟੀਚਿਊਟ ਦੀ ਸਟੱਡੀ ਇਹ ਕਹਿੰਦੀ ਕਿ ਇੰਡੀਅਨਸ ਇਮੀਗ੍ਰੈਂਟਸ ਜਿਹੜੇ ਹੈਗੇ ਨੇ, ਇੱਕ ਸਾਲ ਦਾ ਗਿਆਰਾਂ ਬਿਲੀਅਨ ਕੰਟਰੀਬਿਊਟ ਕਰਦੇ ਨੇ ਟੈਕਸਸ ਦੇ ਰੂਪ ਦੇ ਵਿੱਚ। ਤੇ ਇਹਦੇ ਵਿੱਚ ਇਹ ਵੀ ਹੈ ਕਿ ਦੋ ਹਜ਼ਾਰ ਪੱਚੀ ਦਾ ਇੱਕ ਸਰਵੇ ਜਿਹੜਾ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਦਾ ਆਇਆ, ਉਹਦੇ ਵਿੱਚ ਪਤਾ ਲੱਗਦਾ ਹੈ ਕਿ ਬਾਹਠ ਪਰਸੈਂਟ ਸਾਊਥ ਏਸ਼ੀਅਨ ਇਮੀਗ੍ਰੈਂਟ ਜਿਹੜੇ ਨੇ, ਹੇਟ ਕ੍ਰਾਈਮ ਵਧਣ ਕਰਕੇ ਉਹਨਾਂ ਨੂੰ ਆਪਣੀ ਕੈਨੇਡੀਅਨ ਆਇਡੈਂਟੀਟੀ ਦੇ ਨਾਲ ਜੁੜਨ ਦੇ ਵਿੱਚ ਸਮੱਸਿਆ ਆ ਰਹੀ ਹੈ। ਪਰ ਕੈਨੇਡੀਅਨ ਸਰਕਾਰ ਕੀ ਕਰ ਰਹੀ ਹੈ? ਚੁੱਪ ਨਹੀਂ ਬੈਠ ਰਿਹਾ। ਇੱਕ ਤੇ ਅੰਕੜਿਆਂ ਤੇ ਧਿਆਨ ਦਿੱਤਾ ਜਾ ਰਿਹਾ। ਨਾ ਸਿਰਫ ਪ੍ਰਾਈਵੇਟ ਇੰਸਟੀਚਿਊਟ ਤੇ ਸੰਸਥਾਵਾਂ ਅੰਕੜੇ ਇਕੱਤਰ ਕਰ ਰਹੀਆਂ ਨੇ, ਬਲਕਿ ਸਰਕਾਰੀ ਸੰਸਥਾ ਵੀ ਇਸ ਮਾਮਲੇ ਵੱਲ ਧਿਆਨ ਰੱਖਦੀ ਹੈ ਤੇ ਬਰਦਾਸ਼ਤ ਦਾ ਮਾਦਾ ਕਿੰਨਾ ਕੁ ਹੈ ਇੱਥੋਂ ਦੇ ਲੋਕਲ ਭਾਈਚਾਰੇ ਦੇ ਵਿੱਚ, ਉਹਦਾ ਵੀ ਧਿਆਨ ਰੱਖਿਆ ਜਾਂਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਨੇ ਫਿਰ ਇਸੇ ਤਰ੍ਹਾਂ ਦੀ ਇੱਕ ਐਕਸ਼ਨ ਪਲਾਨ ਜਿਹੜੀ ਲਾਂਚ ਕੀਤੀ ਹੈ, ਪਚਾਸੀ ਮਿਲੀਅਨ ਕਮਿਊਨਿਟੀਜ਼ ਦੀ safety, hate crime data collection ਤੇ ਲੀਗਲ ਰਿਫਾਰਮ ਬਣਾਉਣ ਲਈ ਜਿਹੜਾ ਉਹ ਇੱਕ ਪਾਸੇ ਰੱਖਿਆ ਹੋਇਆ। ਇਹਦੇ ਵਿੱਚ ਜੇ ਅਮੈਂਡਮੈਂਟ ਕਰਨੀ ਪੈਂਦੀ ਹੈ Criminal Code, Canadian Human Rights ਦੇ ਵਿੱਚ, ਤੇ ਉਹ ਵੀ ਕੀਤਾ ਜਾਵੇਗਾ ਤੇ ਹੇਟ ਸਪੀਚ, ਡਿਸਕ੍ਰਿਮੀਨੇਸ਼ਨ, ਇਹਨਾਂ ਲਈ ਪੰਜਾਹ ਹਜ਼ਾਰ ਤੱਕ ਦਾ ਜੁਰਮਾਨਾ ਤੇ ਹੋਰ ਸਖਤ ਸਜ਼ਾਵਾਂ ਵੀ ਹੋ ਸਕਦੀਆਂ ਨੇ ਤੇ ਜਿਹੜੇ ਬਾਰ-ਬਾਰ ਕਰਨਗੇ ਉਹਨਾਂ ਨੂੰ ਜੇਲ੍ਹ ਟਾਈਮ ਵੀ ਹੋ ਸਕਦਾ ਹੈ। ਸੋ ਸਰਕਾਰਾਂ ਇਹ ਕਰ ਰਹੀਆਂ ਨੇ, ਪਰ ਇਸ ਵੇਲੇ ਜਿਹੜਾ ਇੰਡੀਅਨ ਭਾਈਚਾਰਾ ਹੈ ਥੋੜ੍ਹਾ ਜਿਹਾ ਉਹ ਹਾਸ਼ੀਏ ਤੇ ਗਿਆ ਹੋਇਆ ਜੀ।